ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁਣ ਰਹੇ ਹੋ 90.8 MHz FM Community Radio, Guru Nanak Dev Engineering College, Gill Park, Ludhiana. ਤਾਂ ਅੱਜ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਜੀ ਕਿ ਸਾਡੇ ਅੱਜ Radio ਸਟੇਸ਼ਨ ਆਏ ਨੇ ਸਰਦਾਰ ਹਰਪਾਲ ਸਿੰਘ ਪੰਨੂ ਜੀ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
Thank you ਜੀ, ਮੈਨੂੰ ਇੱਥੇ ਬੁਲਾਉਣ ਲਈ ਤੇ ਆਪਣੇ ਸਰੋਤਿਆਂ ਦੇ ਰੂਬਰੂ ਕਰਨ ਲਈ ਤੁਹਾਡਾ ਸ਼ੁਕਰਾਨਾ। ਸਰੋਤਿਆਂ ਨੂੰ ਤੇ ਤੁਹਾਨੂੰ ਸਤਿ ਸ੍ਰੀ ਅਕਾਲ।
ਹਾਂਜੀ, ਅਸੀਂ ਜੀ ਤੁਹਾਡੇ ਮੁੱਢਲੇ ਜੀਵਨ ਬਾਰੇ ਬਹੁਤ ਪੜ੍ਹਿਆ ਜੀ, ਅੱਜ ਤੁਹਾਨੂੰ ਮਿਲਣ ਦਾ ਵੀ ਮੌਕਾ ਮਿਲਿਆ, ਸਾਨੂੰ ਬਹੁਤ ਚੰਗਾ ਲੱਗਿਆ ਜੀ। ਤੇ ਅਸੀਂ ਸਭ ਤੋਂ ਪਹਿਲੇ ਤਾਂ ਇਹ ਤੁਹਾਨੂੰ ਸਵਾਲ ਹੈ ਜੀ ਕਿ ਤੁਹਾਡਾ ਜਿਹੜਾ ਮੁੱਢਲਾ ਜੀਵਨ ਹੈ ਜੀ, ਉਹ ਤੁਹਾਡਾ ਕਿਵੇਂ ਬਤੀਤ ਹੋਇਆ ਜੀ, ਅਸੀਂ ਇਹ ਜਾਣਨਾ ਚਾਹਾਂਗੇ।
ਸਾਦਾ ਜੀਵਨ ਸੀ, ਤੰਗੀ ਤੁਰਸ਼ੀ ਦੇ ਦਿਨ ਸਨ, ਸਾਦਾ ਖਾਣਾ, ਸਾਦੇ ਕੱਪੜੇ, ਫੀਸ ਭਰਨ ਨੂੰ ਪੈਸੇ ਨਹੀਂ ਹੁੰਦੇ ਸਨ।
ਹਾਂਜੀ।
ਮੇਰਾ ਬਚਪਨ ਇਸ ਤਰ੍ਹਾਂ ਦਾ ਬੀਤਿਆ ਕਿ BA ਕਰਨ ਤੱਕ ਮੇਰੇ ਪਿੰਡ 'ਚ ਬਿਜਲੀ ਨਹੀਂ ਆਈ ਸੀ।
ਅੱਛਾ ਜੀ।
ਤੋਂ ਮੈਂ 5 ਸਾਲ ਦੀ ਉਮਰ 'ਚ ਪਸ਼ੂ ਚਾਰਨ ਲੱਗ ਗਿਆ ਸੀ। ਪਿਤਾ ਜੀ ਨੇ ਸੋਟੀ ਫੜਾ ਕੇ ਕਿਹਾ, ਹੁਣ ਤੂੰ ਜਵਾਨ ਹੋ ਗਿਆ, 5 ਸਾਲ ਦੀ ਉਮਰ 'ਚ ਪਸ਼ੂ ਚਾਰ। ਮੈਂ ਪਸ਼ੂ ਚਾਰਦਾ। ਵੱਡਾ ਭਰਾ ਮੈਰਿਟ 'ਚ ਆਇਆ ਸੀ 10ਵੀਂ 'ਚੋਂ, ਅੱਗੇ ਕਾਲਜ 'ਚ ਪੜ੍ਹਨ ਲਈ ਪੈਸੇ ਨਹੀਂ ਸਨ।
ਹਾਂਜੀ।
ਉਹ ਸਿਪਾਹੀ ਭਰਤੀ ਹੋ ਗਿਆ ਏਅਰ ਫੋਰਸ 'ਚ।
ਅੱਛਾ ਜੀ, ਠੀਕ ਹੈ।
ਤੇ ਉਹਦੀ ਜਦੋਂ ਚਿੱਠੀ ਆਉਂਦੀ ਕਦੀ, ਤਾਂ ਬਾਪੂ ਜੀ ਬਾਣੀਏ ਦੀ ਦੁਕਾਨ 'ਤੇ ਜਾਂਦੇ ਚਿੱਠੀ ਪੜ੍ਹਵਾਉਣ ਵਾਸਤੇ। ਬਾਣੀਆ ਚਿੱਠੀ ਦਾ ਜਵਾਬ ਲਿਖਦਾ। ਇੱਕ ਦਿਨ ਆ ਕੇ ਹੌਕਾ ਲੈ ਕੇ ਮਾਂ ਨੂੰ ਕਹਿਣ ਲੱਗੇ, ਇੱਕ ਬੱਚਾ ਤਾਂ ਹੋਣਾ ਚਾਹੀਦਾ ਘਰ 'ਚ ਜਿਹਨੂੰ ਚਿੱਠੀ ਲਿਖਣੀ ਆਉਂਦੀ ਹੋਵੇ।
ਬਿਲਕੁਲ ਜੀ।
ਮੈਨੂੰ ਉੱਥੇ ਕਈ ਗੱਲਾਂ ਲਿਖਵਾਉਣ 'ਚ ਸੰਕੋਚ ਹੁੰਦਾ, ਪਰਦੇ ਦੀਆਂ ਗੱਲਾਂ ਨੇ। ਮਸਲਨ ਕਰਜ਼ਾ ਨਹੀਂ ਉਤਾਰ ਸਕੇ ਕੋਆਪਰੇਟਿਵ ਸੁਸਾਇਟੀ ਦਾ, ਪੁਲਿਸ ਆ ਗਈ ਸੀ। ਮੈਂ ਵੀਰ ਨੂੰ ਇਹ ਲਿਖਣਾ ਸੀ ਵੀ ਪੈਸੇ ਭੇਜ, ਨਹੀਂ ਮੈਂ ਘਰੋਂ ਟਲਿਆ ਹੋਇਆ। ਤੋ ਇਹ ਹੁਣ ਗੱਲਾਂ ਨੇ ਜਿਹੜੀਆਂ ਉੱਥੇ ਬੰਦੇ ਬੈਠੇ ਹੁੰਦੇ ਨੇ, ਮੈਂ ਕਿਵੇਂ ਲਿਖਵਾਵਾਂ?
ਬਿਲਕੁਲ ਜੀ।
ਘਰ 'ਚ ਇੱਕ ਬੱਚਾ ਚਾਹੀਦਾ। ਮਾਂ ਨੇ ਮੇਰੇ ਵੱਲ ਇਸ਼ਾਰਾ ਕਰਕੇ ਕਿਹਾ, ਇਹਨੂੰ ਲਾ ਦਿਓ ਪੜ੍ਹਨ ਫਿਰ ਪਾਲ ਨੂੰ। ਮੇਰਾ ਨਾਂ ਪਾਲ ਹੁੰਦਾ ਸੀ।
ਅੱਛਾ ਜੀ।
ਬਾਪੂ ਜੀ ਕਹਿੰਦੇ, ਫਿਰ ਪਸ਼ੂ ਕੌਣ ਚਾਰੂਗਾ? ਮੈਂ ਸੁਣ ਰਿਹਾ ਸੀ। ਮੈਂ ਕਿਹਾ, ਬਾਪੂ ਜੀ, ਮੇਰਾ ਵੀ ਜੀਅ ਕਰਦਾ ਮੈਂ ਪੜ੍ਹਾਂ, ਜੇ ਤੁਸੀਂ ਮੈਨੂੰ ਪੜ੍ਹਨ ਲਾ ਦਿਓ ਤਾਂ ਦੁਪਹਿਰ ਤੱਕ ਮੈਂ ਸਕੂਲ 'ਚ ਪੜ੍ਹਿਆ ਕਰੂੰਗਾ, ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਮੈਂ ਪਸ਼ੂ ਚਾਰਿਆ ਕਰੂੰਗਾ।
ਬਿਲਕੁਲ।
ਬਾਪੂ ਜੀ ਕਹਿੰਦੇ, ਤੂੰ ਦੋ ਕੰਮ ਕਰ ਲਿਆ ਕਰੇਂਗਾ? ਮੈਂ ਕਿਹਾ ਜੀ, ਤਿੰਨ ਕੰਮ ਕਰੂੰਗਾ। ਇੱਕ ਤੀਜਾ ਕੰਮ ਜਿਹੜਾ ਤੁਹਾਨੂੰ ਨਹੀਂ ਪਤਾ ਹੈ, ਉਹ ਇਹ ਕਿ ਮਾਸਟਰ ਜੀ ਲਿਖਾਈਆਂ ਕਰਨ ਵਾਸਤੇ ਕਹਿੰਦੇ ਹੁੰਦੇ ਨੇ ਘਰ ਜਾ ਕੇ, ਉਹ ਮੈਂ ਰਾਤ ਨੂੰ ਕਰਿਆ ਕਰੂੰਗਾ।
ਹਾਂਜੀ।
ਮੈਂ ਤਿੰਨ ਕੰਮ ਕਰਨ ਨੂੰ ਤਿਆਰ ਹਾਂ, ਮੇਰਾ ਪੜ੍ਹਨ ਨੂੰ ਦਿਲ ਕਰਦਾ। ਅਗਲੇ ਦਿਨ ਬਾਪੂ ਜੀ ਮੈਨੂੰ ਬਾਣੀਏ ਦੀ ਦੁਕਾਨ 'ਤੇ ਲੈ ਗਏ। ਪਹਿਲਾਂ ਤਾਂ ਇਸ਼ਨਾਨ ਕੀਤਾ ਅਸੀਂ ਦੋਵਾਂ ਨੇ ਘਰ, ਫਿਰ ਬਾਣੀਏ ਦੀ ਦੁਕਾਨ 'ਤੇ ਚਲੇ ਗਏ। ਬਾਣੀਏ ਤੋਂ 5.25 ਗਜ ਦੀ ਪੱਗ ਲਈ ਬਾਪੂ ਜੀ ਨੇ, 1.25 ਰੁਪਈਆ ਲਿਆ, 1.25 ਰੁਪਈਆ ਵੀ ਨਹੀਂ ਸੀ ਘਰ 'ਚ, ਤੇ ਪਤਾਸੇ ਪਾਈਆ ਲੈ ਕੇ ਅਸੀਂ ਸਕੂਲ ਚਲੇ ਗਏ। ਪੁੱਛਿਆ ਕਿ ਪਹਿਲੀ ਕੱਚੀ ਜਮਾਤ ਕਿੱਥੇ ਹੈ? ਦੱਸਿਆ ਉਹ ਬੱਚੇ ਬੈਠੇ ਨੇ, ਮਾਸਟਰ ਜੀ ਕੁਰਸੀ 'ਤੇ ਬੈਠੇ ਨੇ। ਬਾਪੂ ਜੀ ਨੇ 5.25 ਗਜ ਦੀ ਪੱਗ ਮਾਸਟਰ ਜੀ ਦੇ ਚਰਨਾਂ 'ਚ ਰੱਖੀ, 1.25 ਰੁਪਈਆ ਰੱਖਿਆ, ਪਤਾਸਿਆਂ ਦਾ ਲਿਫਾਫਾ ਰੱਖਿਆ। ਮਾਸਟਰ ਜੀ ਨੇ ਇੱਕ ਪਤਾਸਾ ਖਾਧਾ, ਮੈਨੂੰ ਕਹਿੰਦੇ, ਬਾਕੀ ਦੇ ਕਲਾਸ 'ਚ ਵੰਡ ਦੇ, ਤੇਰੀ ਕਲਾਸ ਹੈ। ਮੈਂ ਇੱਕ ਇੱਕ ਦੋ ਦੋ ਪਤਾਸੇ ਸਾਰਿਆਂ ਨੂੰ ਵੰਡ ਦਿੱਤੇ। ਪੁੱਛਿਆ, ਨਾਂ ਕੀ ਹੈ ਇਹਦਾ? ਬਾਪੂ ਜੀ ਕਹਿੰਦੇ, ਪਾਲ।
ਮਾਸਟਰ ਜੀ ਕਹਿੰਦੇ, ਪਾਲ ਕੋਈ ਨਾਂ ਨਹੀਂ ਹੁੰਦਾ, ਇਹਦੇ ਅੱਗੇ ਕੁਛ ਲੱਗਦਾ ਹੁੰਦਾ, ਜਸਪਾਲ, ਸੁਖਪਾਲ, ਗੁਰਪਾਲ, ਇਸ ਤਰ੍ਹਾਂ ਲੱਗਦਾ ਹੁੰਦਾ। ਬਾਪੂ ਜੀ ਕਹਿੰਦੇ, ਸਾਨੂੰ ਕੀ ਪਤਾ ਅਨਪੜ੍ਹਾਂ ਨੂੰ ਕੀ ਲੱਗਦਾ ਹੁੰਦਾ, ਜੋ ਲੱਗਦਾ ਹੁੰਦਾ ਉਹ ਲਾ ਦਿਓ। ਮਾਸਟਰ ਜੀ ਨੇ ਆਪਣੇ ਹੱਥ ਨਾਲ ਹਾਹਾ ਤੇ ਰਾਰਾ ਮੇਰੇ ਨਾਂ ਦੇ ਅੱਗੇ ਪਾ ਦਿੱਤਾ। ਮੇਰਾ ਨਾਮ ਪਾਲ ਤੋਂ ਹਰਪਾਲ ਉਦੋਂ ਹੋਇਆ।
ਹਰਪਾਲ ਸਿੰਘ, ਅੱਛਾ।
ਫਿਰ ਬਾਪੂ ਜੀ ਨੂੰ ਪੁੱਛਿਆ ਮਾਸਟਰ ਜੀ ਨੇ, ਇਹਦੀ ਉਮਰ ਕਿੰਨੀ ਹੈ? ਬਾਪੂ ਜੀ ਕਹਿੰਦੇ 7 ਸਾਲ। ਮਾਸਟਰ ਜੀ ਕਹਿੰਦੇ, ਦਿਸਦਾ ਇਹ 7 ਸਾਲ ਦਾ? ਹੋ ਹੀ ਨਹੀਂ ਸਕਦਾ, ਇਹ 5 ਸਾਲ ਤੋਂ ਵੱਧਦਾ ਨਹੀਂ ਹੈ। ਬਾਪੂ ਜੀ ਕਹਿੰਦੇ, ਜੇ 5 ਸਾਲ ਦਾ ਲੱਗਦਾ ਤੁਹਾਨੂੰ ਤਾਂ 5 ਲਿਖ ਦਿਓ ਜੀ, ਸਾਨੂੰ ਕੀ ਪਤਾ ਫਿਰ। ਮਾਸਟਰ ਜੀ ਨੇ ਮੇਰੀ ਉਮਰ 5 ਸਾਲ ਦੀ ਲਿਖੀ ਤੇ ਮੈਨੂੰ ਕਹਿੰਦੇ, ਜਦੋਂ ਤੂੰ ਅਫਸਰ ਰਿਟਾਇਰ ਹੋਵੇਂਗਾ ਉਦੋਂ ਮੈਂ ਯਾਦ ਆਊਂਗਾ ਤੈਨੂੰ, ਤੇਰੇ ਬਾਪੂ ਨੇ ਤਾਂ ਬਹੁਤ ਨੁਕਸਾਨ ਕਰਾ ਦੇਣਾ ਸੀ ਤੇਰਾ ਅੱਜ। ਇਹ ਸ਼ਬਦ ਪਹਿਲੇ ਦਿਨ ਸਕੂਲ 'ਚੋਂ ਮਾਸਟਰ ਜੀ ਤੋਂ ਅਸੀਸ ਰੂਪ 'ਚ ਮਿਲੇ ਮੈਨੂੰ। ਬਸ ਫਿਰ ਰੱਬ ਨੇ ਮੈਨੂੰ ਪੜ੍ਹਾਈ ਦਾ ਗੁਣ ਦਿੱਤਾ। ਮੇਰਾ ਦਰਅਸਲ ਮੈਂ ਆਪਣੇ ਸਰੋਤਿਆਂ ਦੇ ਰੂਬਰੂ ਹਾਂ ਇਸ ਵੇਲੇ, ਮੈਂ ਝੂਠ ਨਹੀਂ ਬੋਲਣਾ ਚਾਹੁੰਦਾ ਕਿ ਪੜ੍ਹਨ ਦਾ ਸ਼ੁਰੂ ਸ਼ੁਰੂ ਸ਼ੌਕ ਨਹੀਂ ਸੀ ਮੈਨੂੰ ਕੋਈ।
ਹਾਂਜੀ।
ਮੈਂ ਖੇਤ ਦੇ ਪਸ਼ੂਆਂ ਦੇ ਸਖਤ ਕੰਮ ਤੋਂ, ਸਖਤ ਗਰਮੀ ਤੋਂ, ਸਖਤ ਸਰਦੀ ਤੋਂ ਬਚਣਾ ਚਾਹੁੰਦਾ ਸੀ, ਭਗੌੜਾ ਹੋਣਾ ਚਾਹੁੰਦਾ ਸੀ ਮੈਂ, ਹੋਰ ਰਸਤਾ ਨਹੀਂ ਸੀ ਕਿਤਾਬ ਤੋਂ ਇਲਾਵਾ। ਤੋਂ ਕਿਤਾਬ ਦੇ ਵਾਹਨ ਉੱਤੇ ਚੜ੍ਹ ਕੇ ਮੈਂ ਜਿੱਥੇ ਤੱਕ ਪਹੁੰਚ ਸਕਿਆ ਉੱਥੇ ਤੱਕ ਪਹੁੰਚਿਆ। ਮਿਹਨਤ ਕੀਤੀ, ਉਹ ਮਿਹਨਤ ਇੰਨੀ ਰਾਸ ਆਈ ਕਿ ਮੇਰਾ ਸਕੂਲ 8ਵੀਂ ਦਾ ਸੀ।
ਹਾਂਜੀ।
ਪੰਜਵੀਂ ਦੇ ਪੇਪਰ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਲਿਆ ਕਰਦਾ ਸੀ। ਪੇਪਰ ਛਪ ਕੇ ਆਉਂਦੇ ਹੁੰਦੇ ਸੀ ਪੰਜਵੀਂ ਦੇ ਬਾਹਰੋਂ। ਪੇਪਰ ਲੈਣ ਲਈ, ਇਮਤਿਹਾਨ ਲੈਣ ਲਈ ਸਟਾਫ ਬਾਹਰੋਂ ਆਉਂਦਾ ਹੁੰਦਾ ਸੀ। ਸਾਨੂੰ ਪੜ੍ਹਾਉਣ ਵਾਲਾ ਸਟਾਫ ਬਾਹਰ ਚਲਾ ਜਾਂਦਾ ਸੀ, ਡਿਊਟੀ ਉਹਨਾਂ ਦੀ ਹੋਰ ਥਾਂ 'ਤੇ ਹੁੰਦੀਆਂ ਸੀ। 13 ਪਿੰਡਾਂ ਦੇ ਸਕੂਲ ਪੰਜਵੀਂ ਦੇ, ਮੇਰੇ ਪਿੰਡ ਸਮੇਤ 14 ਹੋ ਗਏ। 14 ਸਕੂਲਾਂ ਦੇ ਬੱਚਿਆਂ ਦਾ ਇਮਤਿਹਾਨ ਮੇਰੇ ਸਕੂਲ 'ਚ ਹੋਇਆ। 5 ਦਿਨ ਇਮਤਿਹਾਨ ਹੋਇਆ, 5 ਦਿਨ ਉਹਨਾਂ ਨੇ ਪੇਪਰ ਦੇਖੇ, 10 ਦਿਨਾਂ ਬਾਅਦ ਰਿਜ਼ਲਟ ਡਿਕਲੇਅਰ ਕਰਨਾ ਸੀ। ਅਸੀਂ ਸਾਰੇ ਇਕੱਠੇ ਹੋਏ, 14 ਪਿੰਡਾਂ ਦੇ ਬੱਚਿਆਂ 'ਚੋਂ ਮੈਂ ਫਸਟ ਆ ਗਿਆ।
ਫਸਟ ਅਸੀਂ ਪੜ੍ਹਿਆ ਸੀ।
ਮੈਨੂੰ ਮਹਿਸੂਸ ਹੋਇਆ ਕਿ ਦਿਮਾਗ ਮੇਰਾ ਬੇਸ਼ੱਕ ਘੱਟ ਹੈ, ਮੇਰਾ ਦਿਮਾਗ ਬਚਪਨ 'ਚ ਹੀ ਮੈਨੂੰ ਪਤਾ ਲੱਗ ਗਿਆ ਸੀ ਦਰਮਿਆਨਾ ਜਿਹਾ। ਤਾਂ ਮੈਂ ਸੋਚਦਾ ਹੁੰਦਾ ਕਿ ਬਾਕੀ ਬੱਚੇ ਨੇ ਜਿਹੜੇ, ਉਹਨਾਂ ਦਾ ਦਿਮਾਗ ਮੇਰੇ ਤੋਂ ਦੁੱਗਣਾ ਤੇਜ਼ ਹੈ, ਮੈਂ ਕੀ ਕਰਾਂ, ਦਿਮਾਗ ਤਾਂ ਬਦਲ ਨਹੀਂ ਸਕਦਾ। ਫਿਰ ਮੈਂ ਸੋਚਦਾ ਜੇ ਮੈਂ ਇਹਨਾਂ ਤੋਂ ਦੁੱਗਣੀ ਮਿਹਨਤ ਕਰਾਂ ਤਾਂ ਇਹਨਾਂ ਦੇ ਬਰਾਬਰ ਪਹੁੰਚ ਸਕਦਾ, ਜੇ ਇਹਨਾਂ ਤੋਂ 2.5 ਗੁਣਾ ਵੱਧ ਮਿਹਨਤ ਕਰਾਂ ਤਾਂ ਫਿਰ ਇਹਨਾਂ ਤੋਂ ਅੱਗੇ ਲੰਘ ਸਕਦਾ।
ਬਿਲਕੁਲ।
ਤਾਂ ਮੈਂ 2.5 ਗੁਣਾ ਵੱਧ ਮਿਹਨਤ ਕੀਤੀ, ਉਹ ਰਾਸ ਆਈ। ਫਿਰ ਮੈਂ ਕਿਸੇ ਨੂੰ ਅੱਗੇ ਨਹੀਂ ਲੰਘਣ ਦਿੱਤਾ। ਮੈਂ BA ਦਾ ਗੋਲਡ ਮੈਡਲਿਸਟ ਹਾਂ, MA 'ਚ ਮੈਂ ਗੋਲਡ ਮੈਡਲਿਸਟ ਹਾਂ, ਰਿਕਾਰਡ ਰਿਵਾਈਜ਼ ਕੀਤਾ ਮੈਂ ਪਿਛਲਾ, ਕਿਉਂਕਿ ਮਿਹਨਤ ਕੀਤੀ ਸੀ। ਇਸ ਕਰਕੇ ਜਦੋਂ ਮੈਂ ਕਿਸੇ ਇੰਟਰਵਿਊ 'ਤੇ ਜਾਂਦਾ ਸੀ ਉਦੋਂ ਇੱਕ ਕੈਂਡੀਡੇਟ ਨੂੰ ਵੀ ਐਕਸਪਰਟ ਸਤਿਕਾਰ ਨਾਲ ਦੇਖਦੇ, ਮੇਰੀ ਇੱਜ਼ਤ ਕਰਦੇ। ਇੱਕ ਦੋ ਦਫਾ ਮੈਨੂੰ ਨਹੀਂ ਰੱਖਿਆ ਉਹਨਾਂ ਨੇ, ਲੇਕਿਨ ਉਹਨਾਂ ਨੂੰ ਇਸ ਗੱਲ ਦਾ ਕਸ਼ਟ ਹੁੰਦਾ ਸੀ ਕਿ ਇਹੋ ਜਿਹੇ ਬੱਚੇ ਨੂੰ ਰਿਜੈਕਟ ਕਰਨਾ ਬਣਦਾ ਨਹੀਂ ਸੀ।
ਹਾਂਜੀ, ਬਿਲਕੁਲ ਜੀ। ਇਹੀ ਹੈ ਜੀ, ਅਸੀਂ ਦੇਖਿਆ ਤੁਹਾਡਾ ਜਿਵੇਂ ਤੁਸੀਂ ਪ੍ਰੋਫੈਸਰ ਲੱਗੇ ਸੀ ਖਾਲਸਾ ਕਾਲਜ ਦੇ ਵਿੱਚ, ਤੇ ਉਸ ਦੌਰਾਨ ਜੀ ਜਿਵੇਂ ਤੁਸੀਂ ਕਿਹਾ ਕਿ ਮੈਂ Sikhi ਦੀ ਆਪਣੀ ਪੜ੍ਹਾਈ ਕੀਤੀ ਹੈ ਤੇ ਆਪਣੇ PhD ਵਗੈਰਾ ਕੀਤੀ ਹੈ, ਤੇ ਉਸ ਦੌਰਾਨ ਤੁਹਾਨੂੰ ਕੀ ਕੀ ਚੀਜ਼ਾਂ ਮਤਲਬ ਤੁਸੀਂ ਬੱਚਿਆਂ ਨੂੰ ਦੱਸੀਆਂ ਕਿ ਜਿਹੜਾ ਕਿ ਤੁਹਾਡਾ ਕੋਈ ਕਿੱਸਾ ਜੁੜਿਆ ਹੋਇਆ ਤੁਹਾਡੀ ਕਾਲਜ ਜਰਨੀ ਦੇ ਵਿੱਚ ਜੀ?
ਹਾਂਜੀ। ਨਹੀਂ, ਕਾਲਜ ਤਾਂ ਇਹ ਹੈ ਨਾ ਕਿ ਜਦੋਂ ਮੈਂ ਪੜ੍ਹਦਾ ਸੀ ਉਦੋਂ ਮਿਹਨਤੀ ਵਿਦਿਆਰਥੀ ਵਜੋਂ ਪੜ੍ਹਦਾ ਸੀ।
ਹਾਂਜੀ।
ਜਦੋਂ ਮੈਂ ਪੜ੍ਹਾਉਣ ਲੱਗਿਆ ਤਾਂ ਵਿਦਿਆਰਥੀ ਦੇ ਜਿਹੜੇ ਮਾਡਲ ਸਨ ਪ੍ਰੋਫੈਸਰ, ਜਿਵੇਂ ਮੋਹਨ ਸਿੰਘ ਦੀਵਾਨਾ, ਡਾਕਟਰ ਹਰਭਜਨ ਸਿੰਘ ਦਿੱਲੀ ਵਾਲੇ ਸ਼ਾਇਰ, ਪ੍ਰੋਫੈਸਰ ਨਹੀਂ ਸਨ ਲੇਕਿਨ ਵਿਦਵਾਨ ਸਨ, ਸਰਦਾਰ ਕਪੂਰ ਸਿੰਘ ICS।
ਹਾਂਜੀ। ਹਾਂਜੀ।
ਮੈਂ 1.5 ਸਾਲ ਹਰ ਸ਼ਾਮ ਉਹਨਾਂ ਕੋਲ ਜਾਂਦਾ ਸੀ, ਇਕੱਠੇ ਸੈਰ ਕਰਦੇ। ਉਹਨਾਂ ਨੂੰ ਕਿਸੇ ਸਾਥੀ ਦੀ ਸੰਗਤ, ਉਹ ਇਕੱਲੇ ਸਨ ਉਹ, ਉਹਨਾਂ ਦੀ ਸਰਦਾਰਨੀ ਤੇ ਬੇਟਾ ਅਮਰੀਕਾ ਚਲੇ ਗਏ ਸਨ, ਇਹ ਜਾਣਾ ਨਹੀਂ ਸੀ ਇਹਨਾਂ ਨੇ, ਇੱਥੇ ਇਕੱਲੇ ਰਹਿੰਦੇ ਸਨ। ਤੋ ਸ਼ਾਮ ਦੀ ਸੈਰ ਵਾਸਤੇ ਉਹਨਾਂ ਨੂੰ ਕੋਈ ਸਾਥੀ ਚਾਹੀਦਾ ਸੀ।
ਹਾਂਜੀ।
ਮੈਂ ਉਹਨਾਂ ਨੂੰ ਸਾਥੀ ਮਿਲਦਾ ਤੇ ਮੈਨੂੰ ਇੱਕ ਵਿਦਵਾਨ ਮਿਲਦਾ। ਉਹ ਵਿਦਵਾਨ ਜਿਹੜਾ ਜਣੇ ਖਣੇ ਦੇ ਨਾਲ ਗੱਲ ਕਰਕੇ ਖੁਸ਼ ਨਹੀਂ, ਰਾਜੀ ਨਹੀਂ, ਮੂਰਖਾਂ ਦੇ ਟੋਲੇ ਨਾਲ ਉਹਨਾਂ ਦਾ ਸਰੋਕਾਰ ਨਹੀਂ ਸੀ, ਬਣਦੀ ਨਹੀਂ ਸੀ ਉਹਨਾਂ ਦੀ। ਅਕਾਲੀ ਲੀਡਰਾਂ ਨਾਲ, ਕਾਂਗਰਸ ਦੇ ਲੀਡਰਾਂ ਨਾਲ ਸੁਰ ਨਹੀਂ ਰਲਦੀ ਸੀ। ਬੰਦੇ ਤਾਂ ਬਹੁਤ ਵੱਡੇ ਸਨ, ਲੇਕਿਨ ਉਹਨਾਂ ਦੇ ਦਿਲ 'ਚ ਜੋ ਵਿੱਦਿਆ ਦਾ ਚਾਨਣ ਸੀ, ਉਹ ਕੋਈ ਰਿਸੀਵ ਕਰਨ ਵਾਲਾ ਵੀ ਤਾਂ ਯੋਗ ਹੋਵੇ। ਉਹਨਾਂ ਨੂੰ ਲੱਗਿਆ ਵੀ ਇਹ ਮੁੰਡਾ ਮਿਹਨਤੀ ਹੈ।
ਹਾਂਜੀ।
ਇਸ ਕਰਕੇ ਮੇਰੇ ਨਾਲ ਹਰ ਕਿਸਮ ਦੀ ਗੱਲ ਉਹ ਡਿਸਕਸ ਕਰ ਲੈਂਦੇ। ਇਸ ਗੱਲ ਦਾ ਮੈਨੂੰ ਫਖਰ ਹੈ ਕਿ ਮੈਂ ਸੰਤ ਜਰਨੈਲ ਸਿੰਘ ਜੀ ਦੀ ਸੰਗਤ ਕੀਤੀ। ਸੰਤ ਜਰਨੈਲ ਸਿੰਘ ਨੇ ਮੈਨੂੰ ਆਪਣੇ ਦੋਸਤਾਂ ਵਾਂਗੂ ਟਰੀਟ ਕੀਤਾ। ਦੂਸਰਾ ਸਰਦਾਰ ਕਪੂਰ ਸਿੰਘ ICS, ਉਹਨਾਂ ਨੇ ਮੈਨੂੰ ਆਪਣਾ ਅਣਲਿਖਤੀ ਵਿਦਿਆਰਥੀ ਸਮਝ ਲਓ ਮੰਨ ਹੀ ਲਿਆ।
ਬਿਲਕੁਲ।
ਇਹਨਾਂ ਦੀਆਂ ਯਾਦਾਂ ਮੇਰੇ ਕੋਲ ਹੈਗੀਆਂ ਜਿਹੜੀਆਂ ਮੈਂ ਕਲਮਬੰਦ ਕੀਤੀਆਂ ਨੇ, ਉਹ ਪਾਠਕਾਂ ਨੇ ਪਸੰਦ ਕੀਤੀਆਂ।
ਬਿਲਕੁਲ ਜੀ, ਜਿਵੇਂ ਅੱਜ ਕੱਲ੍ਹ ਦੇਖਿਆ ਜਾਂਦਾ ਜੀ, ਇੱਕ ਹੋਰ ਮੁੱਦੇ ਵੱਲ ਲੈ ਕੇ ਜਾਂਦੇ ਹਾਂ। ਅੱਜ ਕੱਲ੍ਹ ਕਈ ਬੱਚੇ, ਕਈ ਆਪਾਂ ਵੱਡੇ, ਥੋੜ੍ਹਾ ਜਿਹਾ Sikhi ਨੂੰ ਕਈ ਜਗ੍ਹਾ 'ਤੇ ਭੁੱਲਦੇ ਜਾ ਰਹੇ ਨੇ, ਕਈ ਵਿਦੇਸ਼ਾਂ ਜਾ ਰਹੇ ਨੇ, ਆਪਣੇ ਕੰਮਾਂ ਕਾਰਾਂ ਵੱਲ ਜ਼ਿਆਦਾ ਬਿਜ਼ੀ ਹੋ ਰਹੇ ਨੇ। ਆਪਾਂ ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ ਨਾਮ ਜਪੋ, ਬਟ ਉਹ ਕਿਰਤ ਵੱਲ ਇੰਨਾ ਜ਼ਿਆਦਾ ਹੋ ਗਏ ਨੇ ਕਿ ਨਾਮ ਜਪਣ ਦਾ ਉਹਨਾਂ ਨੂੰ ਵੇਲਾ ਹੀ ਨਹੀਂ ਮਿਲ ਰਿਹਾ ਜੀ। ਤੇ ਉਸ ਚੀਜ਼ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਨਹੀਂ, ਕਿਰਤ ਤੋਂ ਇਨਕਾਰੀ ਕਿਵੇਂ ਹੋ ਜਾਈਏ ਆਪਾਂ? ਪੰਛੀ ਵੀ ਪ੍ਰਵਾਸੀ ਪੰਛੀ ਨੇ, ਕੂੰਜਾਂ ਨੇ, ਇਹ ਪ੍ਰਵਾਸ ਕਰਦੇ ਨੇ ਲੰਮਾ, ਹਜ਼ਾਰਾਂ ਮੀਲ ਦੂਰ ਚਲੇ ਜਾਂਦੇ ਨੇ ਰਿਜ਼ਕ ਦੀ, ਦਾਣੇ ਦੀ ਤਲਾਸ਼ 'ਚ, ਖਾਣੇ ਦੀ ਤਲਾਸ਼ 'ਚ।
ਬਿਲਕੁਲ। ਜੀ ਬਿਲਕੁਲ।
ਤੋ ਖਾਣਾ ਬਗੈਰ ਤਾਂ ਪਸ਼ੂ ਵੀ ਨਹੀਂ ਰਹਿ ਸਕਦਾ, ਬੰਦਾ ਤਾਂ ਕੀ ਰਹੂਗਾ।
ਬਿਲਕੁਲ ਜੀ।
ਸੋ ਜੇ ਆਪਾਂ ਸਿੱਖ ਸਟੱਡੀਜ਼ ਪੜ੍ਹ ਕੇ, Punjabi ਪੜ੍ਹ ਕੇ, ਧਰਮ ਅਧਿਐਨ ਪੜ੍ਹ ਕੇ ਇੱਥੇ ਰੁਜ਼ਗਾਰ ਦੇ ਸਕੀਏ ਤਾਂ ਉਹ ਹੀ ਪੜ੍ਹਨ ਲੱਗ ਜਾਣਗੇ। ਉਹਨਾਂ ਨੂੰ ਜਿਨ੍ਹਾਂ ਵਿਸ਼ਿਆਂ 'ਚ ਰੁਜ਼ਗਾਰ ਨਹੀਂ ਮਿਲਦਾ, ਉਹਨਾਂ ਨਾਲ ਕਿਉਂ ਚੰਬੜੇ ਰਹਿਣ ਉਹ? ਇਸ ਕਰਕੇ ਜੇ ਬਾਹਰ ਜਾਂਦੇ ਨੇ, ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਅੱਗੇ ਪੰਜਾਬ ਪੰਜ ਦਰਿਆਵਾਂ ਦਾ ਸੀ ਦੇਸ਼, ਹੁਣ ਸੱਤ ਸਮੁੰਦਰਾਂ ਦਾ ਦੇਸ਼ ਹੈ।
ਬਿਲਕੁਲ।
ਧਰਤੀ ਦੇ ਕੋਨੇ-ਕੋਨੇ 'ਚ ਸਿੱਖ ਹੋਣਾ ਚਾਹੀਦਾ ਹੈ, ਸ਼ਾਨਦਾਰ ਸਿੱਖ, ਮਿਹਨਤੀ ਸਿੱਖ, ਇੱਜ਼ਤਦਾਰ ਸਿੱਖ। ਮੈਂ ਇੱਕ ਦਿਨ ਗੱਲਾਂ ਕਰਦਿਆਂ ਮਲੇਰਕੋਟਲੇ ਦੇ ਇੱਕ ਪ੍ਰੋਫੈਸਰ ਨੂੰ ਪੁੱਛਿਆ ਕਿ ਜਦੋਂ ਹਿੰਦੁਸਤਾਨ ਦੀ ਵੰਡ ਹੋਈ 47 'ਚ, ਉਦੋਂ ਤੁਹਾਡਾ ਨਹੀਂ ਜੀਅ ਕੀਤਾ ਪਾਕਿਸਤਾਨ ਜਾਣ ਨੂੰ? ਮਲੇਰਕੋਟਲੇ ਦੇ ਸਨ। ਕਹਿੰਦੇ ਨਹੀਂ। ਮੈਂ ਕਿਹਾ ਕਿਉਂ? ਕਹਿੰਦੇ ਕਿਉਂ, ਪਾਕਿਸਤਾਨ ਸਾਡੀ ਮੰਜ਼ਿਲ ਥੋੜ੍ਹਾ, ਸਾਡੀ ਮੰਜ਼ਿਲ ਤਾਂ ਮੱਕਾ ਮਦੀਨਾ ਹੈ। ਅਸੀਂ ਮੱਕਾ ਮਦੀਨਾ ਸਾਡੀ ਮੰਜ਼ਿਲ ਤੈਅ ਕਰਕੇ ਉੱਥੇ ਪਹੁੰਚਾਂਗੇ, ਹੱਜ ਕਰਾਂਗੇ ਤੇ ਦਿਲ 'ਚ ਪੈਗੰਬਰ ਦਾ ਇਮੇਜ ਵਸਾਵਾਂਗੇ। ਪੈਗੰਬਰ ਦੇ ਊਠ ਦੀਆਂ ਪੈੜਾਂ ਗਲੋਬ ਦੇ ਹਰ ਹਿੱਸੇ 'ਤੇ ਹੋਣੀ ਚਾਹੀਦੀਆਂ ਨੇ।
ਬਿਲਕੁਲ ਜੀ।
ਤੇ ਇਹੀ ਮੇਰਾ ਸੁਪਨਾ ਜਿਹੜਾ ਇੱਕ ਸਿੱਖ ਦਾ ਹੈ। ਗੁਰੂ ਨਾਨਕ ਦੇਵ ਜੀ ਉਹਨਾਂ ਜ਼ਮਾਨਿਆਂ 'ਚ ਪੈਦਲ ਏਸ਼ੀਆ ਘੁੰਮੇ ਤੇ ਉਹਨਾਂ ਨੂੰ ਖੁਸ਼ੀ ਹੋਏਗੀ ਗੁਰੂ ਨਾਨਕ ਦੇਵ ਜੀ ਨੂੰ ਜੇ ਉਹਨਾਂ ਦੇ ਸਿੱਖ ਦੂਰ ਦੂਰ। ਉਹਨਾਂ ਨੇ ਤਾਂ ਅਸੀਸਾਂ ਦਿੱਤੀਆਂ ਸੀ, ਮਾੜੇ ਬੰਦਿਆਂ ਨੂੰ ਕਿਹਾ ਸੀ ਵਸਦੇ ਰਹੋ, ਚੰਗੇ ਬੰਦਿਆਂ ਨੂੰ ਕਿਹਾ ਸੀ ਉੱਜੜ ਜਾਓ।
ਜਦੋਂ ਫਿਰ ਪੁੱਛਿਆ ਗਿਆ, ਮਹਾਰਾਜ ਤੁਸੀਂ ਅਸੀਸ ਮਾੜਿਆਂ ਨੂੰ ਦਿੱਤੀ, ਦੁਰਅਸੀਸ ਚੰਗਿਆਂ ਨੂੰ। ਮਹਾਰਾਜ ਨੇ ਫਰਮਾਇਆ, ਜਿਹੜੇ ਮਾੜੇ ਨੇ ਉਹਨਾਂ ਦੀ ਬਦੀ ਇੱਥੇ ਹੀ ਰਹਿ ਜੂਗੀ, ਜਿਹੜੇ ਚੰਗੇ ਨੇ ਉਹਨਾਂ ਦੀ ਨੇਕੀ ਦੀ ਖੁਸ਼ਬੂ ਸਾਰੀ ਗਲੋਬ ਤੇ ਘੁੰਮਣੀ ਚਾਹੀਦੀ ਹੈ।
ਹਾਂਜੀ ਹਾਂਜੀ। ਬਿਲਕੁਲ।
ਤਾਂ ਉਸ ਸੂਰਤ ਦੇ ਵਿੱਚ ਗੁਰੂ ਨਾਨਕ ਦੇਵ ਜੀ ਇੱਕ ਤਾਂ ਵਿੱਦਿਆ ਨੂੰ ਪਿਆਰ ਕਰਦੇ ਸੀ। ਤੁਸੀਂ ਦੇਖੋ, ਸਾਰੀ ਉਮਰ ਮਹਾਰਾਜ ਨੇ ਉਦਾਸੀਆਂ ਦੇ ਦੌਰਾਨ ਵੀ ਖਾਣ ਪੀਣ ਪਹਿਨਣ ਦੀ ਚੀਜ਼ ਜਾਂ ਪੈਸਾ ਨਹੀਂ ਚੁੱਕਿਆ ਆਪਣੇ ਨਾਲ।
ਜੀ।
ਜਿਹੜੀ ਚੀਜ਼ ਉਹਨਾਂ ਨੇ ਆਪਣੇ ਤੋਂ ਕਦੀ ਵੱਖ ਨਹੀਂ ਕੀਤੀ, ਉਹ ਸੀ ਨੋਟਬੁੱਕ ਤੇ ਕਲਮ ਦਵਾਤ।
ਬਿਲਕੁਲ ਜੀ।
ਤੋ ਜਿਹੜੇ ਬੱਚੇ ਨੋਟਬੁੱਕ ਕਲਮ ਦਵਾਤ ਆਪਣੇ ਕੋਲ ਰੱਖਣਗੇ, ਲਿਖਣ ਪੜ੍ਹਨ ਦੀਆਂ ਚੀਜ਼ਾਂ ਨਾਲ ਸਰੋਕਾਰ ਰੱਖਣਗੇ, ਉਹਨਾਂ ਉੱਤੇ ਯਕੀਨਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਹਰਬਾਨ ਹੋਣਗੇ।
ਬਿਲਕੁਲ ਜੀ। ਅਸੀਂ ਦੇਖਿਆ ਤੁਸੀਂ ਜਿਵੇਂ ਈਰਾਨ ਵੀ ਗਏ ਸੀਗੇ, ਇੱਕ ਵਾਰੀ ਤੁਸੀਂ ਦੌਰਾ ਕੀਤਾ ਸੀਗਾ, ਉਹ ਕਿਹੜਾ ਸਬੱਬ ਬਣਿਆ ਸੀ ਜਦੋਂ ਤੁਸੀਂ ਈਰਾਨ ਗਏ ਸੀਗੇ?
ਇੱਥੇ ਈਰਾਨੀ ਪ੍ਰੋਫੈਸਰ ਆਏ ਸਨ ਤਿੰਨ, ਉਹਨਾਂ ਦੀ ਬੀਵੀਆਂ ਨਾਲ ਸਨ।
ਅੱਛਾ ਜੀ।
ਮੈਨੂੰ ਮਿਲੇ, ਕਹਿਣ ਲੱਗੇ, ਸਰ ਅਸੀਂ ਤੁਹਾਡੀ ਯੂਨੀਵਰਸਿਟੀ 'ਚ ਲਾਇਬ੍ਰੇਰੀ 'ਚ ਜਾਣਾ ਤੇ ਸਾਨੂੰ ਰਹਿਣ ਵਾਸਤੇ ਕੋਈ ਥਾਂ ਦੇ ਦਿਓ। ਮੈਂ ਗੈਸਟ ਹਾਊਸ 'ਚ ਉਹਨਾਂ ਨੂੰ ਤਿੰਨ ਕਮਰੇ ਦਵਾ ਦਿੱਤੇ ਤੇ ਮੈਨੇਜਰ ਨੂੰ ਕਹਿ ਦਿੱਤਾ ਵੀ ਜੋ ਇਹ ਖਾਣਾ ਪਸੰਦ ਕਰਨ ਉਹ ਖਾਣਾ ਦੇਣਾ, ਇਹਨਾਂ ਤੋਂ ਪੈਸੇ ਨਹੀਂ ਮੰਗਣੇ, ਜੇ ਦੇਣ ਆਪਣੀ ਮਰਜ਼ੀ ਨਾਲ ਦੱਸ ਦੇਣਾ ਕਿੰਨਾ ਬਿੱਲ ਬਣਿਆ, ਜੇ ਨਾ ਦੇਣ ਤਾਂ ਮੈਂ ਦਿਆਂਗਾ, ਪਰ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਨਿਰਾਸ਼ਤਾ ਨਹੀਂ ਹੋਣੀ ਚਾਹੀਦੀ।
ਅੱਛਾ ਜੀ। ਜੀ। ਜੀ।
ਉਹਨਾਂ ਨੇ ਸੇਵਾ ਕੀਤੀ ਸਾਡੇ ਕੋਲ 15 ਕੁ ਦਿਨਾਂ, ਉਹ 3 ਮਹੀਨਿਆਂ ਵਾਸਤੇ ਆਏ ਸੀ। 15 ਕੁ ਦਿਨਾਂ ਬਾਅਦ ਮੇਰੇ ਕੋਲ ਆ ਕੇ ਬੈਠੇ, ਗੱਲਾਂ ਹੁਣ ਸ਼ੁਰੂ ਹੋਈਆਂ। ਕਹਿੰਦੇ, ਸਰ ਅਸੀਂ ਕਈ ਮਹੀਨੇ ਸੋਚਦੇ ਰਹੇ ਕਿ ਪੰਜਾਬ ਜਾਈਏ ਕਿ ਨਾ ਜਾਈਏ। ਮੈਂ ਕਿਹਾ, ਕਿਉਂ ਸੋਚਦੇ ਰਹੇ ਇੰਨਾ ਲੰਮਾ ਸਮਾਂ? ਉਹ ਕਹਿੰਦੇ, ਅਸੀਂ ਤੁਹਾਡਾ ਇਤਿਹਾਸ ਵਾਚਿਆ ਥੋੜ੍ਹਾ ਬਹੁਤਾ, ਮਹਿਸੂਸ ਕੀਤਾ ਕਿ ਮੁਸਲਮਾਨਾਂ ਹੱਥੋਂ ਤੁਹਾਨੂੰ ਸਖਤਾਈ ਸਹਿਣੀ ਪਈ ਸੀ, ਤੁਹਾਡੇ ਉੱਤੇ ਜ਼ਿਆਦਤੀ ਜੋ ਜ਼ੁਲਮ ਕੀਤਾ ਗਿਆ ਸੀ, ਇਸ ਕਰਕੇ ਅਸੀਂ ਸੋਚਦੇ ਸੀ ਸਾਨੂੰ ਪਤਾ ਨਹੀਂ welcome ਕਰਨਗੇ ਕਿ ਨਹੀਂ ਕਰਨਗੇ।
ਹੂੰ। ਹਾਂਜੀ।
ਮੈਂ ਕਿਹਾ, ਭਰਾ ਮੁਸਲਮਾਨਾਂ ਨੇ ਸਾਡੇ ਨਾਲ ਕੋਈ ਜ਼ਿਆਦਤੀ ਨਹੀਂ ਕਦੀ ਕੀਤੀ, ਸਟੇਟ ਨੇ ਕੀਤੀ ਸੀ।
ਜੀ।
ਸਟੇਟ 'ਚ ਤੇ ਇਸਲਾਮ 'ਚ ਫਰਕ ਹੈ। ਸਟੇਟ ਤਾਂ ਅਸੀਂ ਅੰਗਰੇਜ਼ਾਂ ਦੇ ਖਿਲਾਫ ਥੋੜ੍ਹਾ, ਸਾਡੇ ਬੱਚੇ ਹੁਣ ਇੰਗਲੈਂਡ 'ਚ, ਯੂਰਪ 'ਚ ਉਹਨਾਂ ਕੋਲ ਨੌਕਰੀਆਂ ਕਰਨ ਜਾਂਦੇ ਨੇ।
ਹਰ ਪਾਸੇ ਬਿਲਕੁਲ।
ਬਤੌਰ ਸਟੇਟ ਜਦੋਂ ਅੰਗਰੇਜ਼ਾਂ ਨੇ ਕਿਤੇ ਜ਼ਿਆਦਤੀ ਕੀਤੀ, ਅਸੀਂ ਉਹਨਾਂ ਖਿਲਾਫ ਅੰਦੋਲਨ ਸ਼ੁਰੂ ਕੀਤੇ। ਹੁਣ ਅੱਜ ਦੀ ਸਟੇਟ ਹੈ, ਸਾਡਾ ਹਿੰਦੂਆਂ ਨਾਲ ਕੋਈ ਰੌਲਾ ਨਹੀਂ, ਹਿੰਦੂ ਸਾਡੇ ਭਰਾ ਨੇ, ਸਤਿਕਾਰਯੋਗ ਨੇ, ਅਸੀਂ ਹਿੰਦੂ ਗ੍ਰੰਥਾਂ ਦਾ ਸਤਿਕਾਰ ਤੇ ਇੱਜ਼ਤ ਕਰਦੇ ਹਾਂ, ਲੇਕਿਨ ਸਟੇਟ ਕਦੀ ਕਦੀ ਜ਼ਿਆਦਤੀ ਕਰ ਦਿੰਦੀ ਹੈ, ਜਿਵੇਂ ਦਰਬਾਰ ਸਾਹਿਬ ਉੱਤੇ ਆਪਰੇਸ਼ਨ ਬਲੂ ਸਟਾਰ 1984 ਦਾ ਇਹ ਧੱਕਾ ਸੀ, ਸਿੱਖਾਂ 'ਤੇ ਅੱਤਿਆਚਾਰ ਹੋਏ ਹਿੰਦੁਸਤਾਨ 'ਚ, ਪੰਜਾਬ ਤੋਂ ਬਾਹਰ ਥਾਂ ਥਾਂ, ਉਹ ਜ਼ਿਆਦਤੀ ਸੀ।
ਬਿਲਕੁਲ ਜੀ।
ਤਾਂ ਉਸ ਤਰ੍ਹਾਂ ਤੁਹਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਤੁਸੀਂ ਦੇਖੋਗੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਮੱਥਾ ਟੇਕਦੇ ਹਾਂ ਤਾਂ ਬਾਬਾ ਫਰੀਦ ਦੀ ਬਾਣੀ ਨੂੰ ਵੀ ਮੱਥਾ ਟੇਕਦੇ ਹਾਂ।
ਬਿਲਕੁਲ।
ਸਿੱਖ ਬਾਬਾ ਫਰੀਦ ਦੀ ਬਾਣੀ ਦਾ ਕੀਰਤਨ ਕਰਦੇ ਨੇ, ਸਿੱਖ ਗੁਰਦੁਆਰਿਆਂ 'ਚੋਂ ਇਹ ਪਾਠ ਕਰਦੇ ਨੇ, ਇਹ ਪ੍ਰਚਾਰ ਕਰਦੇ ਨੇ, ਫਰੀਦਾ ਬੇਨਮਾਜ਼ਾ ਕੁੱਤਿਆ ਇਹ ਨਾ ਭਲੀ ਰੀਤ, ਕਬਹੂੰ ਚੱਲ ਨਾ ਆਇਓ ਪੰਜੇ ਵਕਤ ਮਸੀਤ।
ਬਿਲਕੁਲ।
ਇਸਲਾਮ ਦਾ ਪ੍ਰਚਾਰ ਤਾਂ ਗੁਰਦੁਆਰੇ 'ਚ ਸਿੱਖ ਕਰ ਰਹੇ ਨੇ। ਉਸ ਸੂਰਤ ਦੇ ਵਿੱਚ ਤੁਸੀਂ ਮੋਸਟ welcome ਹੋ। ਅੱਗੋਂ ਨੂੰ ਵੀ ਜਦੋਂ ਆਓਗੇ, ਹੁਣ ਵੀ ਤੁਹਾਨੂੰ ਕੋਈ ਤਕਲੀਫ ਹੋਈ ਤਾਂ ਸਾਨੂੰ ਸ਼ਰਮਿੰਦਗੀ ਹੋਏਗੀ।
ਜੀ।
ਉਹ ਇੰਨੇ ਖੁਸ਼ ਹੋਏ ਕਿ ਜਾਂਦੇ ਹੀ ਉਹਨਾਂ ਨੇ ਆਪਣੀ ਸਰਕਾਰ ਨੂੰ ਰਿਕਮੈਂਡ ਕੀਤਾ ਕਿ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਉੱਥੇ ਵਿਜ਼ਿਟਿੰਗ ਪ੍ਰੋਫੈਸਰ ਹੋਣ। ਉਹਨਾਂ ਨੇ ਫਿਰ ਕਿਹਾ ਕਿ ਕੋਈ ਵੀ ਦੋ ਪ੍ਰੋਫੈਸਰ ਸਾਲ 'ਚ ਇੱਕ ਵਾਰੀ ਜਦੋਂ ਮਰਜ਼ੀ ਆਉਣ ਈਰਾਨ 'ਚ, ਅਸੀਂ ਉਹਨਾਂ ਨੂੰ ਰਹਿਣ ਵਾਸਤੇ, ਖਾਣ ਪੀਣ ਵਾਸਤੇ, ਆਉਣ ਜਾਣ ਵਾਸਤੇ ਸਹੂਲਤਾਂ ਦਿਆਂਗੇ ਤੇ ਉਹ ਸਾਡਾ ਆ ਕੇ ਦੇਸ਼ ਦੇਖਣ, ਇਸਲਾਮ ਦੇਖਣ, ਸ਼ੀਆ ਇਸਲਾਮ ਦੇ, ਕਿਉਂਕਿ ਬਾਕੀ ਦੇਸ਼ ਤਾਂ ਸੁੰਨੀ ਇਸਲਾਮ ਨੇ, ਕੇਵਲ ਈਰਾਨ ਸ਼ੀਆ ਇਸਲਾਮ ਹੈ।
ਹਾਂਜੀ,
ਤਾਂ ਮੈਂ ਈਰਾਨੀਆਂ ਨੂੰ ਵੀ ਮਿਲਿਆ। ਜਦੋਂ ਤੁਸੀਂ ਉੱਥੇ ਕਿਸੇ ਈਰਾਨੀ ਨੂੰ ਪੁੱਛੋ ਨਾ ਵੀ ਮੈਂ ਗੁਰਦੁਆਰੇ ਜਾਣਾ, ਗੁਰਦੁਆਰੇ ਦਾ ਕਿਹੜਾ ਰਸਤਾ ਹੈ, ਕਹਿੰਦੇ ਨੇ ਪਤਾ ਨਹੀਂ।
ਪਤਾ।
ਜੇ ਉਹਨਾਂ ਨੂੰ ਕਹੋ ਅਸੀਂ ਸਿੱਖਾਂ ਦੀ ਮਸੀਤ 'ਚ ਜਾਣਾ, ਫਿਰ ਉਹ ਆਪ ਛੱਡ ਜਾਂਦੇ ਨੇ।
ਹੂੰ
ਤਾਂ ਬਹੁਤ ਭਲੇ, ਬਹੁਤ ਨੇਕ, ਬਹੁਤ ਨਿਮਰ ਲੋਕ ਨੇ, ਬਹੁਤ ਪਿਆਰੇ ਲੋਕ। ਕਹਿੰਦੇ ਨੇ ਕਿ ਤਾਜ ਮਹਿਲ, ਕੁਤਬ ਮੀਨਾਰ, ਹਿੰਦੁਸਤਾਨ ਦੀਆਂ ਜਾਮਾ ਮਸਜਿਦ, ਇਹ ਸ਼ਾਨਦਾਰ ਬਿਲਡਿੰਗਾਂ, ਇੱਕ ਆਰਟ ਕਿੰਨਾ ਜ਼ਬਰਦਸਤ ਹੈ। ਇਹ ਆਰਟ ਇੰਡੀਆ ਦਾ ਤਾਂ ਹੈ ਹੀ ਨਹੀਂ ਸੀ, ਈਰਾਨੀ ਆਰਟ ਹੈ ਤਾਂ।
ਹੂੰ ਬਿਲਕੁਲ।
ਡਿਜ਼ਾਈਨਰ, ਇੰਜੀਨੀਅਰ ਈਰਾਨ ਦੇ ਹੁੰਦੇ ਸਨ ਤੇ ਲੇਬਰ ਹਿੰਦੁਸਤਾਨ ਦੀ ਹੁੰਦੀ ਸੀ। ਸੋ ਇਹ ਈਰਾਨੀ ਆਰਟ ਕਹੋ ਇਹਨੂੰ, ਜਿਹਨੂੰ ਆਪਾਂ ਮੁਗਲ ਆਰਟ ਆਖਦੇ ਹਾਂ।
ਹਾਂਜੀ, ਤੇ ਇੱਕ ਹੋਰ ਸਵਾਲ ਜੀ ਮੈਂ ਜਾਂਦੇ ਪੁੱਛਣਾ ਚਾਹੁੰਦਾ, ਜਿਵੇਂ ਕਿ ਤੁਸੀਂ ਇੰਨੀ ਬਾਣੀ ਦਾ ਪ੍ਰਚਾਰ ਕੀਤਾ ਤੇ ਅੱਜ ਕੱਲ੍ਹ ਦੇਖਿਆ ਜਾਂਦਾ ਨਾ ਗੁੱਸਾ ਬਹੁਤ ਲੋਕਾਂ ਨੂੰ ਆਉਂਦਾ, ਬਟ ਮਨ ਨੂੰ ਸਮਝਾਉਂਦੇ ਆ ਕਿ ਇਹਨੂੰ ਠਹਿਰਾਅ ਕਰੀਏ ਆਪਾਂ, ਨਾ ਗੁੱਸਾ ਕਰੀਏ, ਪਰ ਕਿਤੇ ਨਾ ਕਿਤੇ ਉਹ ਚੀਜ਼ ਫੇਲ ਹੋ ਜਾਂਦੀ ਹੈ। ਹਰ ਚੀਜ਼ ਅੱਜ ਕੱਲ੍ਹ ਹਉਮੈ ਨਾਲ ਭਰੀ ਹੋਈ ਹੈ, ਤੇ ਉਸ ਬਾਰੇ ਤੁਹਾਡਾ ਕੀ ਵਿਚਾਰ ਤੇ ਕੀ ਉਪਾਅ ਨੇ ਜੀ?
ਉਹ ਦੇਖੋ, ਜਦੋਂ ਬੱਚਿਆਂ ਦੇ ਸਾਹਮਣੇ ਤੁਸੀਂ ਝੂਠ ਬੋਲੋਗੇ ਨਾ, ਜਵਾਨਾਂ ਦੇ ਸਾਹਮਣੇ, ਤਾਂ ਉਹਨਾਂ ਨੂੰ ਗੁੱਸਾ ਆਏਗਾ।
ਹਾਂਜੀ।
ਜਦੋਂ ਤੁਸੀਂ ਪੰਜ ਕਕਾਰ ਪਹਿਨੇ ਹੋਏ ਨੇ, ਖਾ ਰਹੇ ਹੋ ਤੁਸੀਂ ਪੈਸਾ ਨਜਾਇਜ਼ ਗੁਰਦੁਆਰਿਆਂ ਚੋਂ ਪੁੱਠੇ ਸਿੱਧੇ ਤਰੀਕਿਆਂ ਨਾਲ, ਤਾਂ ਜਿਹੜੇ ਸਿੱਖ ਬੱਚੇ ਸਾਡੇ ਕਲੀਨ ਸ਼ੇਵਨ ਹੋ ਰਹੇ ਨੇ ਜਾਂ ਹੋ ਚੁੱਕੇ ਨੇ, ਉਹ Sikhi ਦੇ ਖਿਲਾਫ ਬਿਲਕੁਲ ਨਹੀਂ ਹਨ।
ਹੂੰ
ਉਹ Sikhi ਨੂੰ ਬਹੁਤ ਪਿਆਰ ਕਰਦੇ ਨੇ, ਉਹ ਪਖੰਡ ਦੇ ਖਿਲਾਫ ਨੇ। ਉਹ ਕਹਿੰਦੇ ਜੇ Sikhi ਇਹੋ ਜਿਹੀ ਹੈ, ਇਹੋ ਜਿਹੇ ਲੋਕਾਂ ਦੀ ਹੈ, ਫਿਰ ਅਸੀਂ ਇਹ ਸਰੂਪ ਨਹੀਂ ਰੱਖਣਾ ਹੈ।
ਬਿਲਕੁਲ।
ਮੈਂ ਦੇਖਿਆ ਜਦੋਂ Punjabi ਬੋਲੀ ਦੇ ਹੱਕ 'ਚ ਮੋਰਚਾ ਲੱਗਿਆ ਸੀ, ਆਹ ਹੋ ਗਏ ਕੋਈ 5-6 ਸਾਲ, ਉਦੋਂ ਸੜਕਾਂ 'ਤੇ, ਨਹਿਰਾਂ 'ਤੇ, ਰਸਤਿਆਂ 'ਤੇ ਜਵਾਨ ਬੈਠੇ ਹੁੰਦੇ, ਕਲੀਨ ਸ਼ੇਵਨ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹੁੰਦੇ ਸਿਰ ਢੱਕ ਕੇ, ਲੰਗਰ ਵਰਤਾ ਰਹੇ ਹੁੰਦੇ, ਪੁਲਿਸ ਨੂੰ ਲੰਗਰ ਵਰਤਾਉਂਦੇ।
ਹੂੰ ਬਿਲਕੁਲ। ਹੂੰ
ਇਸੇ ਤਰ੍ਹਾਂ ਕਿਸਾਨ ਮੋਰਚਾ ਲੱਗਿਆ। ਕਿਸਾਨ ਮੋਰਚਾ ਜਵਾਨਾਂ ਸਦਕਾ ਸਿੱਖ ਮੋਰਚਾ ਹੋ ਗਿਆ ਸੀ।
ਹੂੰ
ਉੱਥੇ ਸ਼ਮੂਲੀਅਤ ਪੰਜਾਬ ਦੀ ਤੇ ਸਿੱਖਾਂ ਦੀ, ਯਾਨੀ ਸਿੱਖਾਂ ਬਾਰੇ ਹਿੰਦੁਸਤਾਨ ਨੇ ਜਾਣਿਆ ਕਿ ਇੱਥੇ ਤਾਂ ਲੰਗਰ ਇਸ ਤਰ੍ਹਾਂ ਵਰਤਦਾ ਹੈ ਕਿ ਜਿੰਨੇ ਮਰਜ਼ੀ ਆ ਜਾਣ ਤੇ ਜਦੋਂ ਮਰਜ਼ੀ ਆ ਜਾਣ।
ਬਿਲਕੁਲ।
ਇਹ ਗੱਲਾਂ ਉਹਨਾਂ ਨੇ ਦੇਖੀਆਂ ਨਹੀਂ ਸੀ। ਇਹ ਬਰਕਤਾਂ ਗੁਰੂ ਦੀਆਂ ਨੇ। ਤੇ ਮੈਂ ਇਹ ਸਮਝਦਾ ਕਿ ਸਾਡੀ ਯੂਥ ਹੈ ਜਿਹੜੀ, ਜੇ ਉਹਨੂੰ ਚੰਗਾ ਬੰਦਾ ਮਿਲੇ ਗੱਲ ਕਰਨ ਵਾਲਾ, ਉਹ ਗੱਲ ਬੜੇ ਧਿਆਨ ਨਾਲ ਸੁਣਦੇ ਨੇ। ਚੰਗੀ ਕਿਤਾਬ ਲਿਖੀ ਹੋਵੇ ਕਿਸੇ ਨੇ, ਉਹਨਾਂ ਨੂੰ ਉਹ ਧਿਆਨ ਨਾਲ ਪੜ੍ਹਦੇ ਨੇ। ਤੁਸੀਂ ਮੇਰੀ ਐਗਜ਼ਾਮਪਲ ਦੇਖੋ ਕਿ ਮੈਨੂੰ ਡਰ ਲੱਗਦਾ ਸੀ ਕਿ ਬੁੱਢੇ ਦੀ ਗੱਲ ਜਵਾਨ ਸੁਣਦੇ ਨਹੀਂ ਹੁੰਦੇ, ਮੇਰੀਆਂ ਗੱਲਾਂ ਸੁਣਦੇ ਵੀ ਨੇ, ਪੜ੍ਹਦੇ ਵੀ ਨੇ।
ਹੂੰ ਬਿਲਕੁਲ।
ਤੇ ਮੈਂ ਇਹ ਮਹਿਸੂਸ ਕਰਦਾ ਕਿ ਯੂਥ ਵੀ ਜੇ ਮੈਨੂੰ ਪਸੰਦ ਕਰਦੀ ਹੈ ਤਾਂ ਮੇਰੀ ਮਿਹਨਤ ਰਾਸ ਆਈ ਹੈ। ਫਿਰ ਮੈਂ ਗੁਰੂ ਸਾਹਿਬਾਨ ਦਾ ਜ਼ਿਕਰ ਜਿਵੇਂ ਪਿਆਰ ਦੇ ਸ਼ਬਦਾਂ ਨਾਲ ਕਰਦਾ, ਉਹਨੂੰ ਪਸੰਦ ਕੀਤਾ ਜਾਂਦਾ, ਵੱਡਿਆਂ 'ਚ ਵੀ, ਛੋਟਿਆਂ 'ਚ ਵੀ। ਤੇ ਛੋਟੇ ਇਹ ਯਤਨ ਕਰਦੇ ਨੇ ਕਿ ਉਹਨਾਂ ਦੀ ਲੈਂਗੁਏਜ ਵੀ ਇਸ ਤਰ੍ਹਾਂ ਦੀ, ਉਹਨਾਂ ਦੀ ਬੋਲੀ ਵੀ ਇਸ ਤਰ੍ਹਾਂ ਦੀ ਭਲੀ ਹੋਵੇ, ਗੁਰਮਤਿ ਵਾਲੀ ਹੋਵੇ। ਮੈਨੂੰ ਇਹਨਾਂ ਬੱਚਿਆਂ ਤੋਂ ਪੂਰੀਆਂ ਆਸਾਂ ਨੇ। ਰਹੀ ਗੱਲ ਸ਼ਕਲ ਸੂਰਤ ਦੀ, ਇਹ ਕੁਦਰਤ ਹੈ, ਇਹਦੇ 'ਚ ਜੇ ਪਤਝੜ ਆਈ ਹੈ ਨਾ ਤਾਂ ਬਸੰਤ ਆਏਗੀ।
ਹੁਣ ਇਹ ਸਮਝ ਲਓ ਤੁਸੀਂ ਥੋੜ੍ਹਾ ਸਮਾਂ ਪਤਝੜ ਦਾ, ਲੇਕਿਨ ਜੋ ਬੀਜ ਆਪਾਂ ਗੁਰਮਤਿ ਦੇ, ਫਲਸਫੇ ਦੇ, ਹਿਸਟਰੀ ਦੇ ਤੇ ਪਿਆਰ ਦੇ ਬੀਜੇ ਨੇ, ਉਹਨਾਂ ਦੀ ਫਸਲ ਰੰਗ ਲਿਆਏਗੀ, ਇਹ ਮੈਨੂੰ ਵਿਸ਼ਵਾਸ ਹੈ।
ਬਿਲਕੁਲ ਜੀ। ਸੋ ਜੀ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਕੁਝ ਜਾਂਦੇ ਜਾਂਦੇ ਤੁਸੀਂ ਆਪਣੀ ਮਨ ਦੀ ਗੱਲ ਸਾਡੇ ਸਰੋਤਿਆਂ ਲਈ ਜੀ ਕੋਈ।
ਦੇਖੋ, ਮੈਂ ਤਾਂ ਇਹ ਗੱਲ ਕਰਨੀ ਹੈ ਆਪਣੇ ਸਰੋਤਿਆਂ ਲਈ ਕਿ ਜੇਬ 'ਚ ਪੈਸੇ ਤੋਂ ਬਗੈਰ ਬੰਦਾ ਯੂਨੀਵਰਸਿਟੀ 'ਚ ਵੀ ਪੜ੍ਹ ਸਕਦਾ, ਕਾਲਜ 'ਚ ਵੀ, ਜੇ ਉਹਨੇ ਇਹ ਸਾਬਤ ਕਰ ਦਿੱਤਾ ਕਿ ਉਹ ਪੜ੍ਹਨ ਦੇ ਸਮਰੱਥ ਹੈ।
ਬਿਲਕੁਲ।
ਮੈਂ ਪਹਿਲਾਂ ਇਹ ਸਾਬਤ ਕੀਤਾ ਕਿ ਮੈਂ ਯੋਗ ਵਿਦਿਆਰਥੀ ਹਾਂ, ਫਿਰ ਮੇਰੀ ਮਦਦ ਮੇਰੇ ਰਿਸ਼ਤੇਦਾਰਾਂ ਨੇ ਵੀ ਕੀਤੀ, ਮੇਰੇ ਸਕੂਲ ਦੇ ਮਾਸਟਰਾਂ ਨੇ ਵੀ ਕੀਤੀ, ਮੇਰੇ ਕਾਲਜ ਦੇ ਪ੍ਰੋਫੈਸਰਾਂ ਨੇ ਵੀ ਕੀਤੀ। ਮੈਂ ਇਹਨਾਂ ਸਾਰਿਆਂ ਦਾ ਕਰਜ਼ ਕਿਤੇ ਅਦਾ ਕਰ ਹੀ ਨਹੀਂ ਸਕਦਾ। ਉਹਨਾਂ ਨੇ ਮੈਨੂੰ ਆਪਣੇ ਬੱਚਿਆਂ ਵਾਂਗੂ ਸਮਝਿਆ, ਮੈਨੂੰ ਕੱਪੜੇ ਤੱਕ ਮੇਰੇ ਸਵਾ ਦਿੰਦੇ, ਮੈਨੂੰ ਕਿਤਾਬਾਂ ਲੈ ਕੇ ਦੇ ਦਿੰਦੇ, ਮੇਰੀਆਂ ਫੀਸਾਂ ਜਾਂ ਮਾਫ ਕਰਵਾ ਦਿੰਦੇ, ਜੇ ਮਾਫ ਨਾ ਹੁੰਦੀਆਂ ਕਈ ਵਾਰੀ ਅੱਧੀ ਫੀਸ ਮਾਫ ਹੁੰਦੀ, ਫਿਰ ਅੱਧੀ ਆਪਣੇ ਕੋਲੋਂ ਦੇ ਦਿੰਦੇ।
ਬਿਲਕੁਲ।
ਤੋ ਇਹ ਉਮੀਦਾਂ ਜਿਹੜੀਆਂ ਉਹਨਾਂ ਨੂੰ ਮੇਰੇ ਚੋਂ ਮਿਹਨਤੀ ਵਿਦਿਆਰਥੀ ਦਿਸਿਆ ਸੀ, ਇਸ ਕਰਕੇ ਮਦਦ ਕੀਤੀ। ਹੁਣ ਵੀ ਜਿਹੜੇ ਆਉਣ ਵਾਲੇ ਸਮੇਂ 'ਚ ਜਾਂ ਵਰਤਮਾਨ 'ਚ ਮਿਹਨਤੀ ਵਿਦਿਆਰਥੀ ਨੇ, ਉਹ ਦਿਲ ਨਾ ਛੱਡਣ। ਜੇ ਗੁਰੂ ਨਾਨਕ ਦੇਵ ਜੀ ਦੁਨੀਆ 'ਚ ਫਿਰ ਸਕਦੇ ਨੇ ਆਪਣੀ ਗੱਲ ਕਰਨ ਲਈ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਸਰਕਾਰ ਦੀ ਸਹਾਇਤਾ ਤੋਂ, ਤਾਂ ਫਿਰ ਇਹਨਾਂ ਦੇ ਤਾਂ ਮਾਪੇ ਵੀ ਮਦਦਗਾਰ ਨੇ, ਜਹਾਜ਼ਾਂ 'ਚ ਚੜ੍ਹ ਕੇ ਜਾਂਦੇ ਨੇ, ਉੱਥੇ ਅੱਛੇ ਕਾਲਜ ਮਿਲਦੇ ਨੇ, ਸਕੂਲ ਮਿਲਦੇ ਨੇ।
ਜੀ।
ਇਹਨਾਂ ਨੂੰ ਆਪਾਂ ਡਿਸਕਰੇਜ ਨਾ ਕਰੀਏ, ਚੰਗੇ ਕੰਮ ਕਰਨ ਲਈ ਪ੍ਰੇਰਨਾ ਕਰੀਏ, ਮਦਦ ਕਰੀਏ।
ਬਿਲਕੁਲ ਜੀ ਹਰਪਾਲ ਜੀ, ਬਹੁਤ ਵਧੀਆ ਲੱਗਿਆ ਜੀ। ਅਸੀਂ ਆਸ ਕਰਦੇ ਹਾਂ ਸਾਡੇ ਸਰੋਤੇ ਵੀ ਬਹੁਤ ਸਾਰੀ ਪ੍ਰੇਰਨਾ ਲੈਣਗੇ ਜੀ, ਤੇ ਅੱਗੇ ਤੋਂ ਵੀ ਜਦੋਂ ਟਾਈਮ ਕੱਢ ਕੇ ਆਉਣਾ ਜੀ, ਤੁਹਾਡੇ ਅਸੀਂ ਜਿਹੜੇ ਵਰਡਸ ਨੇ ਬਹੁਤ ਵੈਲਿਊਏਬਲ ਨੇ ਜੀ ਸਾਡੇ ਲਈ।
ਸ਼ੁਕਰਾਨਾ ਜੀ ਤੁਹਾਡਾ ਸਾਰਿਆਂ ਦਾ।
ਹਾਂਜੀ ਸਰੋਤੋ, ਸੁਣਦੇ ਰਹੋ 90.8 MHz FM Community Radio, Guru Nanak Dev Engineering College, Gill Park, Ludhiana. ਧੰਨਵਾਦ ਜੀ।
Thank you.